ਉਹ ਨਹੀਂ ਲਾਏ ਭਾਜੀ।
ਲਾਈਵ ਸ਼ੁਰੂ ਕਰੋ।
ਉਹ ਤਾਂ ਲਾਇਆ ਕਿ ਨਹੀਂ ਭਾਜੀ, ਆਪਾਂ ਝੂਠ ਨਹੀਂ ਬੋਲਣਾ ਭਾਈ, ਕੋਈ ਜਾਣ ਨਹੀਂ ਭਾਜੀ। ਮੈਂ ਵੱਡੇ ਭਰਾ ਨੂੰ ਇੰਤਜ਼ਾਰ ਕਰ ਰਿਹਾ ਸੀ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਭਾਈ, ਇੱਥੇ ਬਹਿ ਕੇ?
ਵੱਡੇ ਭਾਜੀ, ਮੈਂ ਇੰਤਜ਼ਾਰ ਕਰ ਰਿਹਾ।
ਬੈਠੇ ਕਿੱਥੇ ਸੀ?
ਕਿਸੇ ਨੂੰ ਫੜਨਾ ਸੀ ਭਾਜੀ ਮੈਂ।
ਮੈਂ ਕਿਹਾ ਤੁਸੀਂ ਬੈਠੇ ਕਿੱਥੇ ਸੀ?
ਵੱਡੇ ਭਾਜੀ, ਫੜਨ ਆਏ ਕਿਸੇ ਮੁੰਡੇ ਨੇ।
ਮੇਰੇ ਵੀਰ, ਮੈਂ ਤੁਹਾਨੂੰ ਕਿਹਾ ਤੁਸੀਂ ਕਿੱਥੇ ਬੈਠੇ ਸੀ?
ਵੱਡੇ ਭਾਜੀ, ਇੱਥੇ ਹਜ਼ਾਰਾਂ ਮੁੰਡੇ ਆਉਂਦੇ ਨੇ, ਠੀਕ ਹੈ ਭਾਜੀ, ਆਪਾਂ ਤੇ ਇੱਥੇ ਵੱਡੇ ਛੋਟੇ ਭਰਾ ਨੂੰ ਮੈਂ ਲੱਭਣ ਆਇਆ ਭਾਜੀ, ਮੈਂ ਨੱਕ ਮੈਂ ਹੁਣ ਇਹ ਵੱਡੇ ਭਰਾ, ਇੱਥੇ ਤੁਸੀਂ ਗੱਲ ਕਰੋ।
ਇੱਥੇ ਲੱਭਣ ਆਏ ਸੀ? ਇੱਧਰ ਸਾਈਡ ਤੇ ਹੋ ਜਾਓ ਮਾੜਾ ਜਿਹਾ। ਇੱਕ ਮਿੰਟ ਸਾਈਡ ਤੇ ਹੋ ਜਾਓ। ਤੇ ਕੈਮਰੇ ਚੱਲਣ ਡਏ, ਇੱਥੇ ਖੜਾ ਰਹਿ।
ਗੱਲ ਹੈ, ਇੱਥੇ ਗੱਲ ਹੁਕਮ ਕਰੋ, ਮੈਂ ਬੱਚਿਆਂ ਨੂੰ ਸਕੂਲੋਂ ਲੈ ਕੇ
ਤੁਹਾਨੂੰ ਦਿਖਾਉਂਦੇ ਆ, ਇਹਨਾਂ ਦਾ ਕਹਿਣਾ ਇਹ ਹੈ ਤਸਵੀਰਾਂ ਦੇ ਵਿੱਚ ਕਿ ਤੁਸੀਂ ਇੱਥੇ ਕਿਸੇ ਦੀ ਵੇਟ ਕਰਦੇ ਪਏ ਸੀਗੇ।
ਮੇਰੇ ਛੋਟੇ ਭਰਾ ਗਲਤ ਗੁਲਤ ਕੰਮ ਕਰਦੇ ਨੇ ਭਾਜੀ, ਆਪਾਂ ਵੇਖਣ ਹੀ ਆਏ, ਮੈਂ ਬੱਚੇ।
ਤੁਸੀਂ ਸਮਾਨ ਨਹੀਂ ਲਾਉਂਦੇ?
ਨਹੀਂ, ਨਹੀਂ ਭਾਜੀ, ਮੈਂ ਨਹੀਂ ਭਾਜੀ।
ਨਹੀਂ ਲਾਉਂਦੇ? ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਆ, ਵੀਡੀਓ ਤੁਸੀਂ ਦੇਖ ਸਕਦੇ ਹੋ।
ਦਿਖਾਓ ਭਾਜੀ।
ਕਿ ਜਦੋਂ ਅਸੀਂ ਇੱਥੇ ਪਹੁੰਚੇ, ਉਸ ਤੋਂ ਬਾਅਦ ਪੰਨੀ ਕਿਸ ਤਰ੍ਹਾਂ ਬੰਦੇ ਨੇ ਪਿੱਛੇ ਕਰ ਲਈ। ਫੇਰ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਰੂਬਰੂ ਕਰ ਸਕਦੇ ਹੋ। ਆਹ ਪੰਨੀ, ਉਹ ਦੇਖੋ ਜੀ, ਪਿੱਛੇ ਗਈ।
ਭਾਜੀ, ਏਦਾਂ ਹਜ਼ਾਰਾਂ ਪੰਨੀਆਂ ਪਈਆਂ ਭਾਈ, ਏਦਾਂ ਨਾ ਤੁਸੀਂ।
ਆਹ ਦੇਖੋ ਜੀ, ਹੱਥ ਦੇ ਵਿੱਚ ਪੰਨੀ, ਫੇਰ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ। ਆਹ ਹੱਥ 'ਚ ਪੰਨੀ ਆ
ਭਾਈ, ਹਜ਼ਾਰਾਂ ਪੰਨੀਆਂ ਪਿੱਛੇ ਕਰ ਲਈ। ਪਈਆਂ ਭਾਜੀ, ਤੁਸੀਂ ਏਦਾਂ ਕਰੀ ਜਾਂਦੇ ਵੱਡੇ।
ਸੋ ਹੈਰਾਨਗੀ ਵਾਲੀ ਗੱਲ ਹੈ, ਇਸ ਵਿਅਕਤੀ ਦਾ ਕਹਿਣਾ ਇਹ ਹੈ ਕਿ ਸਰਦਾਰ ਵਿਅਕਤੀ ਹੋ ਕੇ ਤੁਸੀਂ ਯਾਰ ਆਹ ਕੰਮ ਕਰਨ ਡਏ ਹੋ ਯਾਰ।
ਵੱਡੇ ਭਾਜੀ, ਇਹੋ ਜਿਹੇ ਕੰਮ ਕਰੀਦੇ ਨਹੀਂ ਵੱਡੇ ਭਰਾ।
ਤੁਹਾਡੇ ਹੱਥ 'ਚ ਪੰਨੀ ਕੀ ਕਰਨ ਡਈ ਸੀ ਫਿਰ?
ਮੇਰੇ ਪੰਨੀ ਹੈ ਨਹੀਂ ਭਾਜੀ, ਮੈਂ ਇੱਥੇ ਬੈਠਾ।
ਜੇਬਾਂ ਚੈੱਕ ਕਰਾਓ।
ਚੈੱਕ ਕਰ ਲਓ ਭਾਜੀ।
ਅਸੀਂ ਕਾਹਤੋਂ ਕਰਨੀ ਆ, ਤੁਸੀਂ ਆਪ ਜੇਬਾਂ ਚੈੱਕ ਕਰਾਓ।
ਭਾਜੀ, ਨਿਕਲ ਜਾਏਗਾ, ਜੁੱਤੀਆਂ ਮਾਰੇ ਭਾਜੀ। ਹੈਲੋ ਭਾਜੀ।
ਪਿਛਲੀ ਜੇਬ?
ਜਿਹੜੀ ਮਰਜ਼ੀ ਭਾਜੀ ਦੇਖੋ, ਨਿਕਲ ਆਏਗਾ ਭਾਈ, ਜੁੱਤੀਆਂ ਮਾਰੇ ਭਾਜੀ, ਚਪੇੜਾਂ ਮੂੰਹ ਤੇ ਮਾਰੀ।
ਹੱਥ ਤਾਂ ਖੋਲੋ।
ਇੱਕ ਮਿੰਟ।
ਅੱਛਾ, ਹੁਣ ਮੈਨੂੰ ਇਹ ਦੱਸਿਓ ਜਰਾ, ਆਹ ਖੋਲੀਏ।
ਹਾਂਜੀ, ਏਦਾਂ ਦੀ ਗੱਲ ਨਹੀਂ ਹੈਗੀ ਭਾਜੀ। ਹੋਰ ਦੇਖ ਲਓ, ਚੈੱਕ ਕਰਨਾ, ਚੈੱਕ ਕਰੋ।
ਸਭ ਕੁਝ ਚੈੱਕ ਕਰਾ ਰਿਹਾ ਤੁਹਾਨੂੰ।
ਕੋਈ ਗੱਲ ਨਹੀਂ ਵੱਡੇ ਭਾਜੀ।
ਚੰਗੀ ਤਰ੍ਹਾਂ ਦਿਖਦਾ?
ਕਹਿੰਦਾ।
ਨਿਗਾਹ ਸਹੀ ਆ ਤੁਹਾਡੀ ਬਿਲਕੁਲ?
ਠੀਕ ਹੈ ਭਾਜੀ।
ਅੱਛਾ ਜੀ, ਹੁਣ ਆਹ ਦੱਸੋ ਫਿਰ ਮੈਨੂੰ, ਇਹ ਤੁਹਾਡੇ ਹੱਥ 'ਚ ਕੀ ਹੈ? ਆਹ ਹੱਥ 'ਚ ਕੀ ਹੈ ਜਿਹੜਾ ਕਾਲੇ ਪਿੱਛੇ?
ਭਾਜੀ, ਪੈਸੇ ਮੇਰੇ ਫੜੇ ਆ ਭਾਜੀ।
ਅੱਛਾ, ਇਹ ਪੈਸੇ ਆ?
ਪੈਸੇ ਆ ਭਾਜੀ।
ਚਲੋ ਬਾਹਰ ਲੋਕਾਂ ਤੋਂ ਵੀ ਪੁੱਛਦੇ ਆ, ਤੁਹਾਡੀ ਆਹ ਵੀਡੀਓ ਦਿਖਾ ਕੇ ਪੁੱਛਦੇ ਬਾਹਰ ਵੀ। ਆਹ ਦੇਖੋ, ਆਹ ਪੈਸੇ ਸੀ।
ਛੋਟੇ ਭਰਾ ਤੁਹਾਡੇ ਯਾਰ।
ਨਹੀਂ, ਫਿਰ ਤੁਸੀਂ ਮੰਨੋ ਨਾ, ਫਿਰ ਝੂਠ ਕਿਉਂ ਕਹਿੰਦੇ ਪਏ ਤੁਸੀਂ?
ਝੂਠ ਕਿੱਦਾਂ ਮੰਨ ਲਵਾਂ?
ਫਿਰ ਤੁਹਾਡੇ ਹੱਥ 'ਚ ਪੰਨੀ ਨਹੀਂ ਹੈਗੀ?
ਨਹੀਂ ਭਾਜੀ, ਮੇਰੇ ਮੈਂ ਤਾਂ ਝੂਠ ਕਿੱਦਾਂ ਮੰਨ
ਪੰਨੀ ਨਹੀਂ ਹੈਗੀ? ਤਸਵੀਰਾਂ ਦੇ ਵਿੱਚ ਸਾਰਿਆਂ ਨੇ ਦੇਖ ਹੀ ਲਿਆ ਕਿ ਇਹਨਾਂ ਦੇ ਹੱਥ 'ਚ ਪੰਨੀ ਹੈ ਕਿ ਨਹੀਂ ਹੈ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਸ ਥਾਂ ਦੇ ਵਿੱਚ, ਜਗ੍ਹਾ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਥਾਂ ਹੈ ਜਿੱਥੇ ਆ ਕੇ ਅਕਸਰ ਜਿਹੜੇ ਮੁੰਡੇ ਨਸ਼ਾ ਕਰਦੇ ਆ। ਅਸੀਂ ਵੀ ਬੋਤਲ ਦੇ ਕੇ ਇੱਥੇ ਵਾਪਸ ਆਏ ਸੀਗੇ। ਇਹ ਉਹ ਪੰਨੀ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਤੇ ਭਾਜੀ, ਜੇ ਵੀਡੀਓ ਦੇ ਦੇ ਫਿਰ ਤੁਸੀਂ ਨਹੀਂ, ਵੀਡੀਓ 'ਚ ਕੀ, ਮੈਂ ਤੁਹਾਨੂੰ ਕੀ ਕਹਿਣਾ, ਨਸ਼ੇ ਕਰੋ?
ਨਹੀਂ ਭਾਈ, ਅਸੀਂ ਪਾਗਲ ਥੋੜਾ ਨਸ਼ੇ।
ਫਿਰ ਆਪਾਂ ਇੱਥੇ ਕੀ ਕਰਦੇ ਪਏ ਆ?
ਭਾਜੀ, ਮੈਂ ਤੁਹਾਨੂੰ ਦੱਸਿਆ, ਛੋਟੇ ਭਰਾ ਤੇ ਕਰਦੇ ਗਲਤ ਕੰਮ।
ਤੇ ਇੱਥੇ ਬਹਿ ਕੇ ਕੀ ਕਰਦੇ ਪਏ? ਆਪ ਬੈਠੇ ਇੱਥੇ? ਇੱਥੇ ਆਪ ਕਾਹਤੋਂ ਬੈਠੇ ਸੀ?
ਭਾਈ, ਹੁਣ ਬੰਦਾ ਦੁੱਖ ਸੁੱਖ ਆਪਣਾ ਚਲੇ।
ਹਾਂ, ਇੱਧਰ ਆਓ, ਇੱਧਰ ਆਓ। ਦੁੱਖ ਸੁੱਖ ਤੁਹਾਨੂੰ ਦਿਖਾਉਂਦੇ ਆ, ਕੈਸੀ ਜਗ੍ਹਾ ਦੇ ਵਿੱਚ ਆ ਬੰਦਾ ਦੁੱਖ ਸੁੱਖ ਕਰ ਰਿਹਾ। ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਆ, ਦੇਖ ਸਕਦੇ ਹੋ, ਇੱਕ ਉਜਾੜ ਥਾਂ ਹੈ ਪੂਰੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ ਕਿ ਪੂਰਾ ਖੰਡਰ ਇਲਾਕਾ ਇਹ, ਬਾਹਰ ਵੀ ਝਾੜੀਆਂ ਤੇ ਅੰਦਰ ਵੀ ਝਾੜੀਆਂ।
ਮੈਂ ਆਪਣੇ ਫੈਮਿਲੀ ਦੇ ਪਰਿਵਾਰ ਹੀ ਗੱਲ, ਤੁਸੀਂ ਏਦਾਂ ਕਰੀ ਜਾਂਦੇ।
ਨਹੀਂ ਭਾਜੀ, ਪਰ ਤੁਸੀਂ ਜਿਹੜੀ ਆਹ ਚੀਜ਼ਾਂ ਕਰਦੇ ਪਏ ਹੋ, ਤਾਂ ਆਹ ਚੀਜ਼ਾਂ ਸਹੀ ਆ ਤੁਹਾਡੀਆਂ? ਦੱਸੋ, ਹੈਂ? ਤੇ ਫਿਰ ਤੁਸੀਂ ਵੀ ਆ ਜਾਓਗੇ? ਤੁਸੀਂ ਵੀ ਆ ਜਾਓਗੇ?
ਅਸੀਂ ਤਾਂ ਪਾਗਲ ਥੋੜੀ।
ਤੇ ਫਿਰ ਇੱਥੇ ਕੀ ਕਰਦੇ ਪਏ ਭਾਜੀ?
ਮੇਰੇ ਛੋਟਾ ਭਰਾ ਇੱਧਰ ਉੱਧਰ ਭੱਜਦੇ ਆ ਭਾਈ, ਘਰ ਇੱਥੇ ਇੱਕ ਲੱਤ ਕਲੇਸ਼ ਪਿਆ ਭਾਜੀ, ਹੋਰ ਕੋਈ ਗੱਲ ਨਹੀਂ ਹੈਗੀ ਭਾਜੀ।
ਪਰ ਤੁਹਾਡੇ ਹੱਥ 'ਚ ਪੰਨੀ ਹੈ।
ਮੇਰੇ ਹੱਥ 'ਚ ਕਿਹੜੇ?
ਚਲੋ ਆਓ, ਬਾਹਰ ਲੋਕਾਂ ਨੂੰ ਵੀ ਤਸਵੀਰਾਂ ਦਿਖਾਉਂਦੇ ਆ, ਆਜੋ।
ਨਹੀਂ, ਨਹੀਂ, ਆਪਾਂ ਫੋਟੋ ਦਿਖਾਉਂਦੇ ਨਾ, ਦੇਖੋ ਸਾਡੇ ਕੋਲ ਤਾਂ ਵੀਡੀਓ ਆ, ਅਸੀਂ ਉਹ ਦਿਖਾਉਂਦੇ ਆ। ਤੇ ਗਲਤੀ ਮੰਨੋ ਨਾ ਆਪਣੀ।
ਗਲਤੀ ਭਾਜੀ ਮੈਂ
ਤੇ ਫਿਰ ਆਓ ਬਾਹਰ, ਆਪਾਂ ਚਾਰ ਬੰਦਿਆਂ ਨੂੰ ਵੀਡੀਓ ਦਿਖਾ ਕੇ ਦੇਖਦੇ ਕਿ ਤੁਹਾਡੇ ਹੱਥ 'ਚ ਪੈਸੇ ਕਿ ਕੀ ਹੈ।
ਉਹ ਵੱਡੇ ਭਾਜੀ, ਮੇਰੇ ਕੋਲ ਕੁਛ ਤੁਹਾਡੇ ਸਾਹਮਣੇ ਪੈਸੇ ਹੀ ਯਾਰ, ਏਦਾਂ ਨਾ ਤੁਸੀਂ ਭਾਜੀ ਕਰੋ।
ਮੈਂ ਤੁਹਾਨੂੰ ਉਹੀ ਕਹਿ ਰਿਹਾ, ਸਾਡੇ ਕੋਲ ਵੀਡੀਓ ਹੈ ਨਾ, ਮੈਂ ਤੁਹਾਨੂੰ ਉਹ ਵੀਡੀਓ ਦਿਖਾ ਰਿਹਾ।
ਤੁਹਾਡੇ ਹਜ਼ਾਰਾਂ ਵੀਡੀਓ ਆਪਾਂ ਚੈੱਕ ਕਰੀ ਦੀ।
ਮੈਂ ਕਿਹਾ ਮੈਂ ਤੁਹਾਡੀ ਸਾਰੀ ਗੱਲਾਂ ਮੰਨ ਗਿਆ, ਮੈਂ ਤੁਹਾਡੀ ਸਾਰੀ ਗੱਲਾਂ ਮੰਨ ਗਿਆ, ਮੈਂ ਸਾਰੀ ਤੁਹਾਡੀ ਗੱਲਾਂ ਮੰਨ ਗਿਆ, ਪਰ ਤੁਹਾਡੇ ਹੱਥ ਦੇ ਵਿੱਚ ਪੰਨੀ ਹੈ ਕਿ ਨਹੀਂ ਹੈ?
ਵਾਹਿਗੁਰੂ ਨੂੰ ਆਪਾਂ ਜਾਣਦੇ ਨਹੀਂ ਭਾਜੀ, ਆਪਾਂ ਝੂਠ ਨਹੀਂ ਬੋਲਦੇ।
ਭਾਜੀ, ਅਕਲ ਨੂੰ ਹੱਥ ਮਾਰ, ਮੈਂ ਵੀ ਸਰਦਾਰ ਆ, ਐਵੇਂ ਨਜਾਇਜ਼ ਆਹ ਚੀਜ਼ ਨਾ ਕਰ। ਪੰਨੀ ਮੈਂ ਦਿਖਾਤੀ ਤੇਰੀ ਵੀਡੀਓ ਦੇ ਵਿੱਚ, ਤੈਨੂੰ ਹੀ ਪਤਾ, ਲੋਕਾਂ ਨੇ ਵੀ ਦੇਖੀ ਹੈ, ਇਸ ਕਰਕੇ ਆਹ ਚੀਜ਼ ਨਾ ਕਰ, ਵਿੱਚ ਪਰਮਾਤਮਾ ਨੂੰ ਨਾ ਲੈ ਕੇ ਆ।
ਪਰਮਾਤਮਾ, ਮੈਂ ਤੇਰੀ ਵੀਡੀਓ ਦੇਖਦਾ ਨਾ।
ਮੈਂ ਉਹੀ ਕਿਹਾ, ਫਿਰ ਪਰਮਾਤਮਾ ਨੂੰ ਨਾ ਵਿੱਚ ਲੈ ਕੇ ਆ।
ਉਹ ਤੁਹਾਡੀ ਗੱਲ ਵੱਡੀ ਭਾਈ ਮੰਨਦੇ ਆ।
ਠੀਕ ਹੈ, ਜਿਹੜੀ ਗੱਲ ਜੇ ਕੀਤੀ ਆ ਨਾ ਤੇ ਮੰਨ ਲੈ ਮੇਰਾ ਭਰਾ, ਆਹ ਚੀਜ਼ ਨਾ ਕਰ, ਇਹ ਚੀਜ਼ ਨਹੀਂ ਚੰਗੀ ਲੱਗਦੀ।
ਹਰ ਕਿਸੇ ਦੀ ਇਨਸਾਨ ਦਾ, ਮੈਂ ਇੱਥੇ ਇਕੱਲਾ ਪਰਸਨਲੀ ਗੱਲ ਆਪਣਾ ਸੋਚ ਕੇ ਵਿਚਾਰ ਕਰਦਾ ਬਾਈ, ਹੋਰ ਕੋਈ।
ਸੋਚ ਕੇ ਕਿਹੜਾ ਪੰਨੀ ਨਾਲ ਵਿਚਾਰ ਹੁੰਦਾ ਯਾਰ, ਕਿਹੜੀਆਂ ਗੱਲਾਂ ਕਰੀ ਜਾਂਦਾ ਭਰਾ ਤੂੰ, ਦੱਸ ਯਾਰ।
ਵੱਡੇ ਭਾਈ, ਮੈਂ
ਤੇ ਗਲਤੀ ਮੰਨੋ ਨਾ ਆਪਣੀ ਭਾਜੀ, ਤੇ ਕਹੋ ਅੱਗੇ ਤੋਂ ਨਹੀਂ ਕਰਦੇ ਫਿਰ।
ਦੱਸੋ ਭਾਈ, ਵੱਡੀ ਗੱਲ ਦੁਬਾਰਾ।
ਦੁਬਾਰਾ ਕਰੋਗੇ?
ਭਾਈ, ਜੇ ਤੁਹਾਨੂੰ ਲੱਗਦਾ ਮੈਂ ਨਹੀਂ ਕਰਾਂਗਾ ਭਾਈ, ਹੋਰ ਦੱਸੋ। ਜੇ ਤੁਹਾਨੂੰ ਲੱਗਦਾ ਨਾ ਵੱਡੇ ਭਰਾ ਜੀ, ਛੋਟੇ ਭਰਾ ਦਾੜ੍ਹੀ ਦਾ ਵੀ ਯਾਦ ਕਰਦਾ ਮੈਂ।
ਤੇ ਇਹ ਵੀਡੀਓ ਜਿਹੜੀ ਕਹਿ ਰਹੀ
ਠੀਕ ਹੈ ਭਾਜੀ, ਤੁਹਾਡੇ ਜੋ ਤੁਸੀਂ ਹੁਕਮ ਕਰਤਾ ਹੈ, ਇਹ ਦੇਖੋ ਭਾਜੀ, ਜੋ ਤੁਸੀਂ ਹੁਕਮ ਕੀਤਾ 7 ਵਜੇ ਨੇ ਭਾਜੀ।
ਨਹੀਂ, ਨਹੀਂ, ਤੁਹਾਨੂੰ ਵੀਡੀਓ ਦਿਖਾ ਦੇਵਾਂ, ਕਿਉਂਕਿ ਤੁਹਾਡਾ ਕਹਿਣਾ ਇਹ ਹੈ ਕਿ ਤੁਸੀਂ ਤਾਂ ਕੁਝ ਕਰਦੇ ਨਹੀਂ ਪਏ ਸੀਗੇ।
ਉਹਨਾਂ ਦੇ ਨਾਲ ਚੰਗਾ ਨਹੀਂ ਲੱਗਦਾ ਭਾਜੀ, ਆਪਾਂ ਵੀ ਫੈਮਿਲੀ ਵਾਲੇ।
ਤੇ ਫਿਰ ਮੰਨੋ ਨਾ।
ਮੈਂ ਵੀ ਹੁਣ ਬੱਚੇ ਸਕੂਲੇ ਛੱਡ ਕੇ ਇੱਥੇ ਆਪਣੇ ਚੱਲੇ ਹੀ ਕੰਮ ਤੇ ਭਾਜੀ ਯਾਰ, ਵੱਡੇ ਭਾਜੀ ਏਦਾਂ।
ਬ੍ਰਾਈਟਨੈਸ ਵਧਾਈ ਇਹਦੀ।
ਹਾਂਜੀ ਗੁਰੂ ਭਾਈ, ਏਦਾਂ ਨਹੀਂ, ਤੁਸੀਂ ਆਪ ਫੈਮਿਲੀ ਵਾਲੇ, ਪਰਿਵਾਰਿਕ ਵਾਲੇ ਭਾਜੀ, ਦੁਨੀਆ ਹਜ਼ਾਰ, ਆਪਾਂ ਤੇ ਨਸ਼ੇ ਦੇ ਵੀ ਮੋੜੀ ਦਾ ਲੋਕਾਂ ਨੂੰ ਯਾਰ।
ਸੋ ਦਿਖਾ ਦੇਣਾ ਤੁਹਾਨੂੰ ਧਿਆਨ ਨਾਲ, ਜੇ ਤੁਸੀਂ ਗੌਰ ਕਰੋਗੇ ਦੇਖ ਸਕਦੇ ਹੋ ਕਿ ਵਿਅਕਤੀ ਨੇ ਪੰਨੀ ਕਿਸ ਤਰ੍ਹਾਂ ਪਿੱਛੇ ਕੀਤੀ ਸੀਗੀ।
ਚਲੋ ਭਾਜੀ, ਵੱਡੇ ਭਾਈ, ਏਦਾਂ ਨਹੀਂ ਕਰੀਦਾ ਕਿਸੇ ਨਾਲ ਭਾਈ, ਫੈਮਿਲੀ ਸਾਡੀ ਵੀ ਹੈਗੀ ਭਾਜੀ।
ਇੱਕ ਵਾਰੀ ਫੇਰ ਰੂਬਰੂ ਕਰਵਾ ਦਿੰਦੇ ਆ ਤਸਵੀਰਾਂ ਤੁਹਾਨੂੰ।
ਫੈਮਿਲੀ ਦੇ ਘਰ ਭਾਈ ਕਲੇਸ਼।
ਦੇਖ ਸਕਦੇ ਹੋ ਕਿਸ ਤਰ੍ਹਾਂ ਪੰਨੀ ਜਿਹੜੀ ਪਿੱਛੇ ਕੀਤੀ ਗਈ।
ਭਾਜੀ ਕਰੀਦਾ ਯਾਰ, ਮੈਂ ਵੀ ਯਾਰ ਚੱਲੇ ਹੀ ਕੰਮ
ਤੇ ਗੱਲ ਮੰਨੀ ਵੀ ਹੁੰਦੀ ਹੈ ਨਾ, ਅਸੀਂ ਨਾ ਵੀਡੀਓ ਦਿਖਾਉਂਦੇ। ਤੁਸੀਂ ਆਪ ਪਹਿਲੇ ਮੰਨਦੇ ਨਹੀਂ, ਫਿਰ ਜਾਂ ਤਾਂ ਮੰਨੋ ਨਾ ਕਿ ਆਹ ਚੀਜ਼ ਹੋਈ।
ਚਲੋ ਭਾਈ, ਤੁਸੀਂ ਕਹਿ
ਜੇ ਤੁਸੀਂ ਮੰਨ ਜਾਂਦੇ ਤੇ ਮੈਂ ਆਹ ਚੀਜ਼ ਨਾ ਦਿਖਾਉਂਦਾ।
7 ਵਜੇ ਭਾਜੀ।
ਮੰਨਦੇ ਹੋ?
ਤੁਸੀਂ ਜੋ ਤੁਸੀਂ ਕਹਿ ਤਾ 7 ਵਜੇ ਨਹੀਂ ਹੋਣਾ।
ਮੇਰੇ ਤਾਂ ਜਦੋਂ ਜੋ ਮੈਂ ਕਿਹਾ, ਮੈਂ ਤਾਂ ਸਬੂਤ ਦੇ ਨਾਲ ਕਹਿ ਰਿਹਾ, ਮੈਂ ਉਦਾਂ ਨਹੀਂ ਕਹਿ ਰਿਹਾ।
ਭਾਈ, 7 ਵਜੇ ਤੁਸੀਂ ਜੋ ਤੁਸੀਂ ਕਿਹਾ ਹੁਕਮ।
ਤੁਸੀਂ ਮੰਨਦੇ ਹੋ ਨਾ? ਆਓ ਤੇ ਬਾਹਰ ਨਿਕਲੋ ਫਿਰ। ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ। ਇਸ ਖੰਡਰ ਦੇ ਵਿੱਚ ਇਸ ਵਿਅਕਤੀ ਦਾ ਕਹਿਣਾ ਸੀ ਕਿ ਮੈਂ ਆਰਾਮ ਨਾਲ ਬੈਠ ਕੇ ਕਿਸੇ ਦੀ ਵੇਟ ਕਰ ਰਿਹਾ ਵਾਂ।
ਠੀਕ ਹੈ ਭਾਜੀ।
ਆਓ, ਕਿੱਥੋਂ ਨਿਕਲਣਾ ਤੁਸੀਂ?
ਆ ਹੁਣ ਭਾਈ, ਇੱਥੇ ਜਾਓ, ਸ਼ਰਮ ਚੰਗਾ ਲੱਗਦਾ। ਨਹੀਂ ਚੰਗਾ ਲੱਗਦਾ।
ਨਹੀਂ, ਚੰਗਾ ਨਹੀਂ ਲੱਗਦਾ, ਫਿਰ ਗਲਤੀ ਮੰਨੋ ਨਾ। ਫਿਰ ਤੁਸੀਂ ਤਾਂ ਮੈਨੂੰ ਝੂਠਾ ਕਹੀ ਜਾਂਦੇ।
ਨਹੀਂ, ਨਹੀਂ, ਤੁਸੀਂ 7 ਵਜੇ ਭਾਈ, ਤੁਸੀਂ ਜੋ ਤੁਸੀਂ ਕਹਿ ਤਾ ਹੁਕਮ ਸਹੀ।
ਨਹੀਂ, ਨਹੀਂ, ਹੁਕਮ ਨਹੀਂ, ਤੁਸੀਂ ਲਾਂਦੇ ਪਏ ਸੀ ਕਿ ਨਹੀਂ?
ਨਹੀਂ ਭਾਈ, ਏਦਾਂ ਨਾ ਕਰੋ ਯਾਰ ਭਾਈ।
ਤੁਸੀਂ ਪੰਨੀ ਹੱਥ 'ਚ ਫੜੀ ਸੀ ਕਿ ਨਹੀਂ?
ਮੈਂ ਬੈਠਾ ਸੀ ਭਾਜੀ, ਸੋਚ ਵਿਚਾਰ ਕਰਦਾ।
ਚਲੋ ਫਿਰ ਮੈਂ ਸੋਚ ਵਿਚਾਰ ਬਾਹਰ ਕਰਦੇ, ਆ ਜਾਓ ਹੁਣ। ਜੇ ਨਹੀਂ ਮੰਨਦੇ ਤੁਸੀਂ ਤੇ ਫਿਰ ਅਸੀਂ ਲੋਕਾਂ ਤੋਂ ਦਿਖਾ ਕੇ ਵੀਡੀਓ ਪੁੱਛਦੇ ਆ ਕੀ ਹੈ ਕੀ ਨਹੀਂ। ਨਹੀਂ, ਨਹੀਂ ਭਾਜੀ, ਏਦਾਂ ਨਹੀਂ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਐਸੀ ਖੰਡਰ ਜਗ੍ਹਾ ਦੇ ਵਿੱਚ ਇਹ ਬੰਦਾ ਜਿਹੜਾ ਆ, ਜਿਹੜਾ ਇਹ ਬੰਦਾ ਵਾ, ਇਹ ਸੋਚ ਵਿਚਾਰ ਕਰ ਰਿਹਾ ਸੀਗਾ, ਦੇਖਣ ਆਇਆ ਸੀਗਾ। ਉੱਥੇ ਤਸਵੀਰਾਂ ਇੱਧਰ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਕਿ ਜਿਹੜੀਆਂ ਪੰਨੀਆਂ ਕਿਸ ਤਰ੍ਹਾਂ ਖਿਲ ਰਹੀਆਂ, ਢੱਕਣ ਖਿਲ ਰਹੇ। ਸੋ ਇੱਥੇ ਸਾਰੇ ਜਿਹੜੇ ਆ ਨਸ਼ੇੜੀ ਹੀ ਆਉਂਦੇ ਆ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜਾ ਪੰਜਾਬ ਹੈ ਇਸ ਟਾਈਮ ਉਹ ਕਿੱਥੇ ਜਾ ਰਿਹਾ। ਸੋ ਤਸਵੀਰਾਂ ਜਿਹੜੀਆਂ ਰੂਬਰੂ ਤੁਹਾਡੇ ਨਾਲ ਕਰਵਾ ਰਹੇ ਹਾਂ ਇਸ ਟਾਈਮ ਅਸੀਂ। ਤੁਹਾਨੂੰ ਦੱਸ ਦਈਏ ਕਿ ਸੋਢਲ ਦੇ ਲਾਗੇ ਜਿਹੜਾ ਇਹ ਇੱਕ ਸਰਕਾਰੀ ਬਿਲਡਿੰਗ ਸੀਗੀ, ਜਿਹੜੀ ਕਿ ਹੁਣ ਖਾਲੀ ਹੋ ਚੁੱਕੀ ਹੈ, ਨਸ਼ੇ ਦਾ ਜਿਹੜਾ ਅੱਡਾ ਬਣ ਚੁੱਕੀ ਹੈ। ਕਾਫੀ ਸਮੇਂ ਤੋਂ ਲੋਕੀ ਜਿਹੜੇ ਬਾਰ-ਬਾਰ ਸਾਨੂੰ ਕਾਲ ਕਰਕੇ ਦੱਸ ਰਹੇ ਸੀਗੇ ਕਿ ਇੱਥੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਚੱਲਦੀਆਂ ਨੇ।
ਮੈਂ ਉਹਦੇ ਬਾਥਰੂਮ ਲੈਟਰੀਨ।
ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰਵਾਉਂਦੇ ਆ। ਆਜੋ ਭਾਜੀ, ਇੱਧਰ ਆਈਓ, ਇੱਕ ਮਿੰਟ ਆਜੋ। ਆਜੋ, ਇਹਨੂੰ ਛੱਡ ਦਿਓ, ਬਾਅਦ ਚ ਲੈ ਲਿਓ, ਕੋਈ ਨਹੀਂ, ਆਜੋ, ਇੱਦਾਂ ਹੀ ਆਜੋ। ਆਜੋ, ਆਓ ਯਾਰ, ਸਮਝੋ, ਕੋਈ ਨਹੀਂ, ਇੱਕ ਮਿੰਟ ਆਓ ਇੱਧਰ ਜਰਾ। ਇੱਧਰ ਆਣਾ ਯਾਰ, ਇੱਕ ਮਿੰਟ ਭਾਜੀ, ਇੱਕ ਮਿੰਟ ਆਈਓ ਇੱਧਰ ਮੇਰਾ ਵੀਰ, ਇੱਕ ਮਿੰਟ ਆਈਓ ਭਾਜੀ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਆਈਂ ਮੇਰਾ ਭਰਾ, ਇੱਧਰ ਆਈਓ ਯਾਰ, ਖੋਲੀਂ ਉਹਨੂੰ ਜਰਾ। ਇੱਧਰ ਆਣਾ ਯਾਰ, ਇੱਕ ਮਿੰਟ ਖੋਲੀਂ ਜਰਾ।
ਏਦਾਂ ਭਾਜੀ ਮੈਂ ਕਿੱਦਾਂ ਕਰਦਾ ਯਾਰ, ਆਇਆ ਭਾਈ।
ਕੀ ਨਾਮ ਆ ਭਾਜੀ ਤੁਹਾਡਾ?
ਆਕਾਸ਼।
ਹਾਂਜੀ?
ਆਕਾਸ਼।
ਆਕਾਸ਼ ਭਾਜੀ, ਤੁਹਾਡੀਆਂ ਅੱਖਾਂ ਠੀਕ ਨੇ ਬਿਲਕੁਲ?
ਹਾਂਜੀ, ਹਾਂਜੀ।
ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ।
ਜੇ ਕੋਈ ਚੀਜ਼ ਦਿਖਾਵਾਂਗੇ, ਤੁਹਾਨੂੰ ਪਤਾ ਲੱਗੇਗੀ? ਇੱਕ ਨਾ ਭਾਜੀ ਆਹ ਵੀਡੀਓ ਹੈ, ਇਹ ਵੀਡੀਓ ਦੇ ਵਿੱਚ ਸਾਨੂੰ ਦੇਖ ਕੇ ਦੱਸਿਓ ਕਿ ਬੰਦੇ ਦੇ ਹੱਥ 'ਚ ਪੈਸੇ ਫੜੇ ਆ ਕਿ ਚਿੱਟੇ ਵਾਲੀ ਪੰਨੀ।
ਠੀਕ ਹੈ ਭਾਜੀ, ਕਹਿ ਰਹੇ ਗੌਰਵ ਭਾਜੀ।
ਚੈੱਕ ਕਰਿਓ ਧਿਆਨ ਨਾਲ ਜਰਾ। ਆ ਲਓ, ਇੱਕ ਵਾਰੀ ਤੁਹਾਨੂੰ ਰਿਵਾਈਂਡ ਕਰਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਕੀ ਹੈ ਦੱਸੋ?
ਵੱਡੇ ਭਾਈ, ਜੋ ਤੁਸੀਂ ਕਿਹਾ ਸਹੀ ਕਿਹਾ।
ਹਾਂਜੀ?
ਚਿੱਟੇ ਵਾਲੇ ਪੰਨੀ।
ਪੱਕਾ ਭਾਜੀ?
ਹਾਂਜੀ, ਪੈਸੇ ਤਾਂ ਹੈ ਨਹੀਂ ਲੱਗ ਰਹੇ।
ਇੱਕ ਵਾਰੀ ਫੇਰ ਦੇਖ ਲਓ, ਕੀ ਹੈ ਭਾਜੀ ਇਹ?
ਠੀਕ ਹੈ ਭਾਜੀ ਯਾਰ, ਵੱਡੇ ਭਾਜੀ, ਮੈਂ ਬੱਚੇ ਆਪਣੇ ਜਾਣਾ, ਫੈਮਿਲੀ ਨਾਲ ਜਾਣਾ।
ਦੱਸਿਓ ਭਾਜੀ, ਕੀ ਹੈ ਇੱਕ ਵਾਰੀ ਫੇਰ।
ਜੋ ਤੁਸੀਂ ਕਹਤਾ।
ਪੈਸੇ ਹੈ ਨਹੀਂ।
ਕੀ ਹੈ ਇਹ?
ਭਾਜੀ, ਗੌਰਵ ਭਾਜੀ।
ਪੰਨੀ ਵਗੈਰਾ ਹੈਗੀ।
ਪੰਨੀ ਹੈ ਜੀ।
ਜੋ ਤੁਸੀਂ ਕਹਤਾ ਸੱਚ।
ਇਹ ਜਿਹੜਾ ਵੀਡੀਓ ਦੇ ਵਿੱਚ ਜਿਹੜਾ ਬੰਦਾ ਆ, ਉਹ ਇਹੀ ਸੀਗਾ? ਸਰਦਾਰ ਬੰਦਾ ਹੋ ਕੇ ਆਹ ਚੀਜ਼ਾਂ ਕਰ ਰਿਹਾ, ਉਹ ਤੋਂ ਰੱਬ ਦੀਆਂ ਝੂਠੀਆਂ ਜਿਹੜੀਆਂ ਸੌਹਾਂ ਖਾ ਰਿਹਾ, ਕਿੱਦਾਂ ਲੱਗਦਾ ਹੈ? ਇਹ ਚੀਜ਼ ਸਹੀ ਹੈ?
ਮਾੜੀ ਹੈ।
ਹਾਂਜੀ?
ਮਾੜੀ ਹੈ ਜੀ।
ਮਾੜੀ ਗੱਲ ਹੈ ਨਾ। ਸੋ ਇਹ ਤਸਵੀਰਾਂ ਜਿਹੜੀਆਂ ਓਪਨ ਕਰਿਓ। ਕਿੱਦਾਂ?
ਮੈਂ ਪਾਗਲ ਥੋੜੀ ਹਾਂ, ਜੋ ਮਰਜ਼ੀ ਯਾਰ, ਮੈਂ ਆਪਣੇ ਭਰਾ
ਤੇ ਫਿਰ ਭਾਜੀ ਉੱਥੇ ਅੰਦਰ ਕੀ ਕਰਦੇ ਪਏ ਸੀ ਆਪਾਂ? ਆ ਭਰਾ ਕਿਹੜਾ? ਤੁਹਾਡਾ ਭਰਾ ਨਸ਼ੇ ਕਰਦਾ?
ਨਸ਼ੇ ਪਤਾ ਨਹੀਂ ਕਰਦਾ।
ਤੇ ਫਿਰ ਉੱਥੇ ਕਿੱਦਾਂ ਚੱਲ ਜਾਊਗਾ?
ਮੈਂ ਆਪਣੇ
ਮੈਂ ਸਿਰਫ ਇੰਨਾ ਪੁੱਛਿਆ, ਤੁਹਾਡਾ ਭਰਾ ਨਸ਼ੇ ਕਰਦਾ? ਭਾਜੀ, ਮੈਂ ਦੋ ਟੁਕ ਗੱਲ ਕਰਦਾ।
ਨਸ਼ੇ ਨਹੀਂ ਕਰਦਾ।
ਨਸ਼ੇ ਨਹੀਂ ਕਰਦਾ, ਫਿਰ ਉਹ ਝਾੜੀਆਂ 'ਚ ਕੀ ਕਰਨ ਜਾਂਦਾ?
ਭਾਜੀ, ਬਾਥਰੂਮ ਵਗੈਰਾ।
ਕੀ ਕਰਨ ਜਾਂਦਾ ਝਾੜੀਆਂ 'ਚ? ਇੰਨੀ ਅੰਦਰ ਚੱਲ ਜਾਂਦਾ ਵਾ?
ਉਹ ਬੈਠੇ ਆ ਭਾਈ, ਤੁਹਾਡੇ ਸਾਹਮਣੇ।
ਕਿੱਥੇ ਇਕੱਲੇ ਬੈਠੇ ਸੀ? ਪੰਨੀ ਤੁਹਾਡੇ ਹੱਥ 'ਚ ਫੜੀ ਹੈ, ਕਿਹੜੀ ਗੱਲਾਂ ਕਰੀ ਜਾਂਦੇ ਪਏ ਹੋ?
ਚਲੋ ਠੀਕ ਹੈ ਭਾਈ, ਸਰ ਭਾਈ, ਤੁਸੀਂ ਜੋ ਤੁਸੀਂ ਕਿਹਾ ਤਾਂ ਭਾਈ।
ਉੱਤੋਂ ਤੁਸੀਂ ਬਾਕੀ ਸਾਰਿਆਂ ਨੂੰ ਓਕੇ ਹੋਈ ਜਾਂਦੇ, ਸਾਰੀ ਮੀਡੀਆ ਨੂੰ। ਤੇ ਤੁਹਾਨੂੰ ਦਿਖਾ ਦਈਏ ਕਿ ਬਾਕੀ ਵੀ ਸਾਰੇ ਪੱਤਰਕਾਰ ਇੱਥੇ ਮੌਜੂਦ ਹੈ, ਜਿਹੜੇ ਸਾਰੇ ਦੇ ਨਾਲ ਜਿਹੜੀ ਬਹਿਸ ਕੀਤੀ ਜਾ ਰਹੀ ਹੈ।
ਮੇਰੇ ਸ਼ੁਭਮ ਭਾਈ ਸਾਰੇ ਵਾਕਫ ਨੇ ਭਾਈ, ਤੁਹਾਡੇ ਪੱਤਰਕਾਰ ਕਾਫੀ ਬੰਦੇ ਵਾਕਫ ਨੇ ਭਾਈ, ਅਸੀਂ
ਯਾਰ ਭਾਜੀ, ਤੁਹਾਡਾ ਜਿਹੜਾ ਮਰਜ਼ੀ ਪੱਤਰਕਾਰ ਵਾਕਫ ਹੋਵੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਇਹ ਚੀਜ਼ਾਂ ਕਰੋਗੇ ਯਾਰ।
ਇਹ ਦੇਖੋ, ਤੁਹਾਡੇ ਸਾਰੀ ਫੈਮਿਲੀ ਤੁਹਾਡੀ ਵਾਕਫ ਹੈਗੀ ਪੱਤਰਕਾਰਾਂ ਦੀ ਭਾਜੀ।
ਭਾਜੀ, ਇੱਧਰ ਆਈਓ ਇੱਕ ਮਿੰਟ।
ਠੀਕ ਹੈ ਭਾਜੀ, ਜਦ ਤੁਸੀਂ ਜੋ ਕਰਦਾ ਉਹ ਕਹਤਾ ਸੱਤ ਪੰਜ ਕਹਤੇ ਭਾਜੀ, ਹੁਣ ਜ਼ਿਆਦਾ ਨਾ ਕਰੋ ਭਾਜੀ, ਲੰਬਾ ਐਵੇਂ ਬੇਇੱਜ਼ਤੀ ਹੁੰਦੀ ਭਾਜੀ, ਚੰਗਾ ਨਹੀਂ ਲੱਗਦਾ ਭਾਜੀ।
ਆਈਓ ਸਰਦਾਰ ਜੀ ਇੱਧਰ।
ਚੰਗਾ ਨਹੀਂ ਲੱਗਦਾ, ਮੇਰੇ ਵੀ ਬੱਚੇ ਹੈਗੇ, ਫੈਮਿਲੀ ਹੈਗੀ ਭਾਜੀ।
ਭਾਜੀ, ਤੁਸੀਂ ਸਰਦਾਰ ਹੋ ਕਿ ਓਦਾਂ ਸਰਦਾਰ ਬਣੇ ਹੋ?
ਇਹ ਸਰਦਾਰ ਆ ਭਾਜੀ।
ਸਰਦਾਰ ਹੋ। ਇਹ ਜਿਹੜੇ ਭਾਜੀ, ਇਹ ਸਰਦਾਰ ਨੇ ਇਹ ਵੀ?
ਲੱਗਦੇ ਤਾਂ ਸਰਦਾਰ।
ਲੱਗਦੇ ਸਰਦਾਰ ਆ। ਜੇ ਸਰਦਾਰ ਬੰਦਾ ਭਾਜੀ ਇਹ ਚਿੱਟਾ ਲਾਵੇ, ਕਿੰਨਾ ਕੁ ਸਹੀ ਹੈ?
ਨਹੀਂ ਭਾਜੀ, ਅੱਲਾ ਦੀ ਨਾ ਗੱਲਾਂ ਘੁਮਾਓ ਬੱਚੇ।
ਬਿਲਕੁਲ ਗਲਤ ਗੱਲ।
ਬਿਲਕੁਲ ਗਲਤ ਹੈ। ਇਹਨਾਂ ਦੀ ਇੱਕ ਵੀਡੀਓ ਬਣੀ ਹੈ, ਤੁਸੀਂ ਮੈਨੂੰ ਦੱਸਿਓ, ਇਹ ਵੀਡੀਓ ਦੇ ਵਿੱਚ ਇਹਨਾਂ ਨੇ ਪੈਸੇ ਫੜੇ ਆ ਕਿ ਹੱਥ 'ਚ ਚਿੱਟੇ ਵਾਲੀ ਪੰਨੀ ਹੈ? ਜਰਾ ਧਿਆਨ ਨਾਲ ਗੌਰ ਫਰਮਾਈਓ, ਇੱਕ ਵਾਰੀ ਫੇਰ ਤੁਹਾਨੂੰ ਰਿਵਾਈਂਡ ਕਰਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਕੀ ਹੈ ਦੱਸੋ ਜੀ ਇਹ? ਧਿਆਨ ਨਾਲ ਫੇਰ ਦੇਖੋ, ਆਹ ਦੇਖੋ ਜੀ।
ਪੰਨੀ ਹੈ ਜੀ।
ਕੀ ਹੈ ਭਾਜੀ ਇਹ?
ਇਹ ਪੰਨੀ ਹੈ ਸਿਲਵਰ ਪੰਨੀ।
ਇਹ ਪੰਨੀ ਸਿਲਵਰ ਪੰਨੀ ਹੈ?
ਹਾਂਜੀ ਸਰ।
ਤੁਸੀਂ ਸਿਲਵਰ ਪੰਨੀ ਹੱਥ 'ਚ ਫੜੀ ਸੀ?
ਜੋ ਤੁਹਾਡਾ ਤੁਸੀਂ ਨਾਲ ਲੱਗ ਰਿਹਾ।
ਮੈਂ ਕਿਹਾ ਤੁਸੀਂ ਫੜੀ ਸੀ। ਮੈਂ ਭਾਜੀ ਇੰਨਾ ਪੁੱਛਦਾ, ਤੁਸੀਂ ਫੜੀ ਸੀ, ਸਾਡੇ ਲੱਗੇ ਨੂੰ ਛੱਡ ਦਿਓ।
ਨੋਟ ਸੀ ਭਾਜੀ, ਮੈਂ ਆਪਣੇ
ਅੱਛਾ, ਜਿਹੜਾ ਤੁਹਾਨੂੰ ਦਿਖਾਇਆ ਭਾਜੀ, ਉਹ ਨੋਟ ਸੀ?
ਮੈਂ ਦੇਖੋ ਵੱਡੇ ਭਾਜੀ ਯਾਰ।
ਨੋਟ ਸੀਗਾ।
ਜੋ ਵੀ ਤੁਸੀਂ ਕਹਿੰਦੇ।
ਇਹ ਚੀਜ਼ਾਂ ਸਹੀ ਹੈ?
ਸਰਦਾਰ ਹੋ ਕੇ ਭਾਜੀ ਇਹ ਕੰਮ ਕਰਨਾ ਬਹੁਤ ਜ਼ਿਆਦਾ ਗਲਤ ਗੱਲ ਆ ਭਾਜੀ।
ਠੀਕ ਹੈ ਵੱਡੇ ਭਾਜੀ।
ਕਹਿੰਦੇ ਭਾਜੀ ਜਿੱਥੇ ਕੁੜੀਆਂ ਤਿੰਨ ਚਾਰ ਜਾਂਦੀਆਂ ਹੋਣ ਨਾ ਤੇ ਇੱਕ ਸਰਦਾਰ ਖੜਾ ਹੋਵੇ ਤਾਂ ਸੇਫ ਮਹਿਸੂਸ ਕਰਦਾ।
ਯਾਰ, ਗਲਤ ਗੱਲ ਆ ਭਾਈ।
ਅੱਛਾ ਭਾਜੀ, ਗੌਰਵ ਭਾਜੀ, ਮੈਂ ਬੱਚੇ ਲੈਣਾ। ਇਹ ਦੇਖੋ ਵੱਡੇ ਭਾਜੀ।
ਇਹ ਚੀਜ਼ਾਂ ਸਹੀ ਹੈ?
ਬਿਲਕੁਲ ਸਹੀ ਨਹੀਂ ਗੀ ਭਾਈ।
ਇਹ ਕਹਿੰਦੇ ਅਸੀਂ ਅੰਦਰ ਕਿਸੇ ਦੀ ਵੇਟ ਕਰਦੇ ਪਏ ਸੀਗੇ। ਮੈਨੂੰ ਦੱਸਿਓ ਭਾਜੀ, ਇੱਥੇ ਅੰਦਰ ਕਿਹਦਾ ਇੰਤਜ਼ਾਰ ਹੁੰਦਾ ਖੰਡਰ ਦੇ ਵਿੱਚ ਜਾ ਕੇ?
ਕਿਸੇ ਦਾ ਨਹੀਂ, ਅੰਦਰ ਨਸ਼ਾ ਹੀ ਕਰਦੇ ਆ।
ਇਹ ਸਰਦਾਰ ਜਦੋਂ ਬੰਦੇ ਹੁਣ ਇਦਾਂ ਚੀਜ਼ਾਂ ਕਰਨਗੇ, ਸਹੀ ਲੱਗਦਾ?
ਬਹੁਤ ਜ਼ਿਆਦਾ ਬਦਨਾਮੀ ਆ ਜੀ ਸਰਦਾਰਾਂ ਦੀ ਇੱਥੇ ਵਿੱਚ।
ਗਲਤ ਚੀਜ਼ ਹੈ ਕਿ ਸਹੀ ਹੈ ਭਾਜੀ?
ਗਲਤ ਚੀਜ਼।
ਲੱਗਦਾ ਪੰਜਾਬ 'ਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਹੁਣ?
ਬਹੁਤ ਜ਼ਿਆਦਾ ਵੱਧ ਗਿਆ ਜੀ।
ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ, ਵੀਡੀਓ ਵੀ ਤੁਹਾਨੂੰ ਵਾਰ-ਵਾਰ ਦਿਖਾਤੀ ਹੈ। ਵਿਅਕਤੀ ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣ ਮੋਟਰਸਾਈਕਲ ਲੈ ਕੇ ਨਿਕਲ ਗਿਆ ਫਟਾਫਟ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਜਿਹੜਾ ਆ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਆ ਅਸੀਂ ਖਤਮ ਕਰ ਦਾਂਗੇ, ਪਰ ਇਹ ਵੀ ਬੜੀ ਵਧੀਆ ਗੱਲ ਹੈ ਕਿ ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਨੇ ਕਾਫੀ ਜ਼ਿਆਦਾ ਜਿਹੜਾ ਨਸ਼ੇ ਨੂੰ ਠੱਲ ਵੀ ਪਾਈ ਹੈ ਤੇ ਕਾਫੀ ਜ਼ਿਆਦਾ ਜਿਹੜਾ ਆ ਖੇਪ ਜਿਹੜੀ ਨਸ਼ੇ ਦੀ ਬਰਾਮਦ ਕੀਤੀ ਹੈ, ਨਸ਼ਟ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਬੜਾ ਵਧੀਆ ਉਪਰਾਲਾ ਚੱਲ ਰਿਹਾ, ਪਰ ਕਿਤੇ ਨਾ ਕਿਤੇ ਹਜੇ ਵੀ ਜਲੰਧਰ ਦੇ ਵਿੱਚ ਜਿਹੜਾ ਨਸ਼ਾ ਹੈ ਵੱਧਦਾ ਪਿਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇੱਕ ਚੁਣੌਤੀ ਵੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਕਰਾਇਆ ਜਾਵੇ, ਤਾਂ ਕਿ ਲੋਕਾਂ ਦੇ ਜਿਹੜੇ ਪਰਿਵਾਰ ਵਾਲੇ ਆ ਉਹ ਸੁਖੀ ਜਿਹੜਾ ਸੰਸਾਰ ਆਪਣਾ ਬਤੀਤ ਕਰ ਸਕਣ, ਨਾ ਕਿ ਜਿਹੜੇ ਉਹਨਾਂ ਦੇ ਜਵਾਨ ਮੁੰਡੇ ਨਸ਼ਿਆਂ ਦੇ ਉੱਤੇ ਲੱਗ ਜਾਣ, ਟੀਕਿਆਂ ਦੇ ਉੱਤੇ ਲੱਗ ਜਾਣ ਤੇ ਜਵਾਨ ਜਿਹੜੇ ਪੁੱਤ ਹੈ ਤੇ ਜਿਹੜੀਆਂ ਬਜ਼ੁਰਗ ਮਾਵਾਂ ਆਪਣੇ ਜਵਾਨ ਜਿਹੜੇ ਪੁੱਤਾਂ ਦੀ ਜਿਹੜਾ ਆ ਨਸ਼ੇ ਦੇ ਵਿੱਚ ਜਿਹਦੀ ਮੌਤ ਹੋ ਜਾਏ ਤੇ ਉਸ ਤੋਂ ਬਾਅਦ ਉਹਦਾ ਸੰਸਕਾਰ ਕਰੇ, ਨਾ ਕਿ ਇਦਾਂ ਦੀ ਜਿਹੜੀ ਚੀਜ਼ਾਂ ਵਾ ਦੇਖਣ ਨੂੰ ਮਿਲਣ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਿੰਨੀ ਜਲਦੀ ਜਿਹੜਾ ਨਸ਼ਾ ਹੈ ਉਹ ਖਤਮ ਹੁੰਦਾ ਹੈ ਤੇ ਇਸ ਤਰ੍ਹਾਂ ਦੀ ਜਿਹੜੀ ਸਰਕਾਰੀ ਥਾਵਾਂ ਖਾਲੀ ਪਈਆਂ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉੱਥੇ ਪੁਲਿਸ ਦੀ ਜਿਹੜੀ ਪੈਟਰੋਲਿੰਗ ਜਿਹੜੀ ਕਰਵਾਈ ਜਾਵੇ, ਤਾਂ ਕਿ ਇਸ ਤਰ੍ਹਾਂ ਜਿਹੜਾ ਨਸ਼ਾ ਇਸ ਤਰ੍ਹਾਂ ਦੀ ਜਿਹੜੀ ਥਾਵਾਂ ਦੇ ਉੱਤੇ ਨਾ ਹੋਵੇ, ਕਿਉਂਕਿ ਉਜਾੜ ਜਗ੍ਹਾ ਦੇ ਵਿੱਚ ਜਦੋਂ ਕੋਈ ਵਿਅਕਤੀ ਜਾ ਕੇ ਨਸ਼ਾ ਕਰਦਾ, ਓਵਰਡੋਜ਼ ਦੇ ਨਾਲ ਉਹ ਮਰ ਵੀ ਸਕਦਾ ਹੈ। ਸੋ ਕਾਫੀ ਜ਼ਿਆਦਾ ਜਿਹੜੀ ਹੋ ਸਕਦਾ ਹੈ ਕਿ ਉੱਥੇ ਕੋਈ ਹੋਰ ਵਿਅਕਤੀ ਨਾ ਜਾਵੇ ਜਾਂ ਉੱਥੇ ਨਾ ਦੇਖਣ ਜਾਵੇ ਤੇ ਬਾਡੀ ਵੀ ਜਿਹੜੀ ਖਰਾਬ ਹੋ ਸਕਦੀ ਹੈ। ਪ੍ਰਸ਼ਾਸਨ ਨੂੰ ਜਿਹਦੀ ਦਿੱਕਤਾਂ ਦਾ ਜਿਹੜਾ ਕੱਲ੍ਹ ਨੂੰ ਸਾਹਮਣਾ ਕਰਨਾ ਵੀ ਪੈ ਸਕਦਾ ਹੈ। ਇਸ ਕਰਕੇ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਪੈਟਰੋਲਿੰਗ ਜਿਹੜੀ ਖਾਲੀ ਥਾਵਾਂ 'ਤੇ ਜ਼ਰੂਰ ਕਰਾਈ ਜਾਵੇ, ਤਾਂ ਕਿ ਜਿਹੜਾ ਨਸ਼ਾ ਹੈ ਉਹ ਘੱਟ ਤੋਂ ਘੱਟ ਲੋਕੀ ਵੇਚਣ ਤੇ ਘੱਟ ਤੋਂ ਘੱਟ ਲੋਕੀ ਜਿਹੜੇ ਉਹ ਕਰਨ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਹ ਜਿਹੜੀ ਸਾਰੀਆਂ ਚੀਜ਼ਾਂ ਪ੍ਰਸ਼ਾਸਨ ਕਿੰਨੀ ਜਲਦੀ ਬੰਦ ਕਰਾਉਂਦਾ ਹੈ। ਕੈਮਰਾਮੈਨ ਜਤਿੰਦਰ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।